ਪਹਿਲੇ ਓਵਰ ਦੀ ਸ਼ੁਰੂਆਤ ਰੋਹਿਤ ਆ ਗਿਆ ਚੰਡੀਗੜ੍ਹ ਸੁਪਰ ਡੁਪਰ Final Match ਦੀ ਸ਼ੁਰੂਆਤ ਹੋਈ ਹੈ। ਪਹਿਲੀ ਬਾਲ ਕਮਾਲ ਦੀ ਪਾਈ ਹੈ ਮੁੰਡੇ ਨੇ ਖੇਡ ਮੈਦਾਨ ਦੇ, ਬੜੀ ਸੋਹਣੀ ਬਾਲ ਡਾਟ ਹੋ ਚੁੱਕੀ ਹੈ। 4-4 ਓਵਰ ਦਾ ਮੁਕਾਬਲਾ ਹੈ, ਇੱਕ ਓਵਰ ਦਾ ਸਰਕਲ ਹੈ। Paploha ਤੇ ਨਾਲ Mehmuwal ਦੀ ਟੱਕਰ ਵੱਡੀ ਹੋਈ ਹੈ ਖੇਡ ਮੈਦਾਨ ਅੰਦਰ। ਬਾਲ ਪਾਉਣ ਦੇ ਲਈ ਚਾਰ ਹੋਰ ਟਰੈਕਟਰ ਦਾ ਜੇਤੂ ਖਿਡਾਰੀ ਹੈ ਰੋਹਿਤ ਹੈ ਚੰਡੀਗੜ੍ਹ ਸ਼ਹਿਰ ਦਾ, ਪਰ ਸਾਹਮਣੇ ਢੇਹੇ ਪਿੰਡ ਦਾ ਸ਼ੇਰੂ ਹੈ। ਦਰਸ਼ਕ ਵੀਰੋ, ਆਫ ਸਾਈਡ ਹਿੱਟ ਵੀ ਕਮਾਲ ਦੀ ਹੈ ਤੇ ਹੀਰਾ ਵਾਲਾ ਹਿੱਟ ਬੜੀ ਸੋਹਣੀ ਖੇਡੀ ਹੈ ਮੁੰਡੇ ਨੇ ਤੇ ਚਾਰ ਸਕੋਰਾਂ ਦਾ ਵਾਧਾ ਕਰ ਦਿੱਤਾ ਹੈ। ਐਨ ਕਮਾਲ ਹੀ ਕਰ ਦਿੱਤੀ ਹੈ ਸੁਪਰ ਡੁਪਰ Final Match ਦੇ ਪਹਿਲੇ ਓਵਰ ਦੀ ਸ਼ੁਰੂਆਤੀ ਬਾਲਾਂ ਨੇ ਤੇ ਬੜੀਆਂ ਸੋਹਣੀਆਂ ਹਿੱਟਾਂ ਖੇਡ ਰਿਹਾ ਮੁੰਡਾ ਸ਼ੇਰੂ ਹੈ ਢੇਹੇ ਪਿੰਡ ਵਾਲਾ। ਐਨ ਚਾਰ ਸਕੋਰਾਂ ਦਾ ਵਾਧਾ ਕਰ ਦਿੱਤਾ ਹੈ। ਬਾਲ ਪਾਉਣ ਦੇ ਲਈ ਰੋਹਿਤ ਚੰਡੀਗੜ੍ਹੀਆ ਫਿਰ ਤਿਆਰ ਬਰ ਤਿਆਰ ਹੈ।
ਵੀਰ ਜੀ, ਜੋਗਾ ਹਥੋਆ ਬੇਨਤੀ ਆ ਵੀ ਜਰੂਰ ਆ ਕੇ ਸੰਪਰਕ ਬਣਾਵੇ। ਜੋਗਾ ਹਥੋਆ ਜਰੂਰ ਆ ਕੇ ਸੰਪਰਕ ਬਣਾ ਲਵੇ। ਸੁਪਰ ਡੁਪਰ ਫਾਈਨਲ ਮੇਰੇ ਮਿੱਤਰੋ, ਫੀਲਡਿੰਗ ਵਾਲੇ ਪਾਸੇ ਟੀਮ ਪਪਲੋਹੇ ਦੀ ਹਿਮਾਚਲ ਦੇ ਵਿੱਚੋਂ ਟੀਮ ਜਿਹੜੀ ਚੱਲ ਕੇ ਪੁੱਜੀ ਹੈ। ਦੂਜੇ ਪਾਸੇ ਟੀਮ ਹੈ ਖੇਡ ਗਰਾਊਂਡ ਦੇ ਅੰਦਰ ਮੇਰੇ ਮਿੱਤਰੋ Mehmuwal ਪਿੰਡ ਦੀ। ਵੱਡੇ ਮੁਕਾਬਲੇ, ਵੱਡੀਆਂ ਟੀਮਾਂ, ਸੁਪਰ ਡੁਪਰ ਫਾਈਨਲ। ਢੇਹਾਂ ਵਾਲਾ ਸ਼ੇਰੋ, ਪਰ ਜਿਹੜਾ ਮੁੰਡਾ ਬਾਲਾਂ ਪਾਉਂਦਾ ਹੈ, ਆਹ ਪੰਜ ਟਰੈਕਟਰਾਂ ਦਾ ਜੇਤੂ ਮੇਰੇ ਮਿੱਤਰੋ ਰੋਹਿਤ ਚੰਡੀਗੜ੍ਹ ਵਾਲਾ ਹੈ। ਲੱਖਪੁਰ ਦੇ ਇੰਦਰ ਦਾ ਕਹਿੰਦੇ ਚਹੇਤਾ ਖਿਡਾਰੀ। ਦੇਖੀ ਨੌਜਵਾਨ ਵੀ ਪਾਣੀ ਡੋਲ ਗਈ ਝਾਂਜਰਾਂ ਵਾਲੀ ਨੀ ਕੈਂਠੇ ਵਾਲਾ ਤਿਲਕ ਗਿਆ। ਧਿਆਨ ਦਈਏ, ਧਿਆਨ ਦਈਏ। ਠੀਕ ਆ ਵੀਰ, ਵਾਹਿਗੁਰੂ ਮਿਹਰ ਕਰੇ ਨਾ ਖਿਡਾਰੀਆਂ ਦੀ ਖੇਡ ਦੇ ਉੱਪਰ। ਲਓ, ਚਾਰ ਸਕੋਰ ਜਿਹੜੇ ਖੇਡ ਮੈਦਾਨ ਦੇ ਅੰਦਰ ਜੁੜ ਗਏ ਐ। ਲਓ, ਖੇਡ ਗਰਾਊਂਡ ਦੇ ਅੰਦਰ ਚਾਰ ਸਕੋਰ ਬਣ ਗਏ ਐ। ਲੈ ਵੀ ਜੋਗਾ ਇੰਦਰ ਬਾਈ ਨਾਲ ਸੰਪਰਕ ਬਣਾ ਲਈ। ਜੋਗਾ ਹਥੋਆ ਇੰਦਰ ਲੱਖਪੁਰ ਵਾਲੇ ਦਾ। ਧੰਨਵਾਦ ਆ ਮੇਰੇ ਮਿੱਤਰੋ। ਉਧਰਲੇ ਪਾਸੇ ਬਾਲ ਪਾਉਣ ਦੇ ਲਈ ਮੁੰਡਾ ਕਹਿੰਦੇ ਧਿਆਨ ਵਰ ਤਿਆਰ ਹੈ। ਲਓ, ਸਾਹਮਣੇ ਢੇਹਾਂ ਦੀ ਧਰਤੀ ਦਾ ਸ਼ੇਰੋ ਮੁੰਡਾ ਹੁਸ਼ਿਆਰਪੁਰ ਦੇ ਇਲਾਕੇ ਦਾ ਮੋਟਰਸਾਈਕਲਾਂ ਦਾ ਜੇਤੂ Mehmuwal ਦੇ ਖੇਡ ਮੇਲੇ ਦਾ। ਕਹਿੰਦੇ ਆਹ ਮੁੰਡਾ ਵੀ ਮੋਟਰਸਾਈਕਲ ਦਾ ਜੇਤੂ ਹੈ। ਲੈ ਵੀ ਜੋਗਿਆ ਸੁਪਰ ਡੁਪਰ ਫਾਈਨਲ।
ਆਓ, ਸੁਪਰ ਡੁਪਰ ਫਾਈਨਲ ਖੇਲਿਆ ਜਾ ਰਿਹਾ ਵੀ ਕੰਧਾਂ ਤੇ ਚੜ ਜਾਓ, ਕੋਠਿਆਂ ਤੇ ਚੜ ਜਾਓ, ਜਿੱਥੇ ਜਿੱਥੇ ਜਗ੍ਹਾ ਮਿਲਦੀ ਆ ਮੁਲਕੋ ਉੱਥੋਂ ਖੜ ਜਾਓ। ਇਹ ਫੋਰਡ ਕੰਪਨੀਆਂ ਦਾ ਜਿੱਤਾ, ਜਿਹੜੇ ਪੰਜ ਜਿੱਤੇ ਆ। ਪੈਂਦੀ ਬਾਲ
ਵਾਈਡ ਬਾਲ ਦੇ ਇਸ਼ਾਰੇ ਹੈ। ਰਾਣੀਪੁਰ ਤੋਂ ਸਰਪੰਚ ਸਾਹਿਬ ਜੀ ਦਾ ਅਸੀਂ ਦਿਲੋਂ ਸਤਿਕਾਰ ਕਰਦੇ ਆਂ। ਵੱਡਾ ਖੇਡ ਮੇਲਾ ਕਰਾਉਂਦੇ ਆ, ਨਾਲ ਕਾਕਾ ਬਾਈ ਪੁੱਜਿਆ ਹੈ। ਰਾਣੀਪੁਰ ਦੇ ਸਰਪੰਚ ਜੀ ਦਾ ਦਿਲੋਂ ਸਤਿਕਾਰ ਹੈ। ਵੱਡਾ ਖੇਡ ਮੇਲਾ ਕਰਾਉਂਦੇ ਆ ਮੇਰੇ ਮਿੱਤਰੋ। ਲਓ, ਚੰਡੀਗੜ੍ਹ ਦਾ ਰੋਹਿਤ।
ਠਾ ਏ ਠਾ ਏ ਠਾ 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 ਕਰਾਉਂਦਾ।
ਇਹ ਠਾ ਠਾ ਕਰਾਉਂਦਾ ਢੇਹਾ ਵਾਲਾ ਮੇਰੇ ਮਿੱਤਰੋ, Mehmuwal ਦੇ ਖੇਡ ਮੇਲੇ ਦਾ ਆਹ ਮੁੰਡਾ ਵੀ ਮੋਟਰਸਾਈਕਲ ਦਾ ਜੇਤੂ ਹੈ। ਮੈਂ ਮਿਲਿਆ ਤੇ ਮੈਂ ਇੱਕੋ ਗੱਲ ਪੁੱਛੀ ਵੀ ਜਿੱਤਿਆ ਕੀ ਕੀ ਹੋਇਆ? ਕਹਿੰਦਾ ਇੱਕ ਮੋਟਰਸਾਈਕਲ, 7 ਐਲਈਡੀਆਂ ਤੇ 4 ਵਾਸ਼ਿੰਗ ਮਸ਼ੀਨਾਂ ਦਾ ਕਹਿੰਦੇ ਜੇਤੂ ਹੈ। ਢੇਹਾਂ ਦੀ ਧਰਤੀ ਦਾ ਸ਼ੇਰੋ ਛੋਟੀ ਉਮਰ ਦੇ ਵਿੱਚ ਵੱਡਾ ਮੱਲ ਬਣ ਗਿਆ।
ਆਓ ਵੱਡਾ ਮੱਲ ਬਣ ਗਿਆ, ਇੱਕ ਓਵਰ 23 ਬਣ ਗਏ ਤਾਊ।
ਇੱਕ ਓਵਰ 23 ਬਣ ਗਏ ਜਾਂ ਫਿਰ ਕਿੰਨੇ? ਉਧਰ ਲੱਖਪ੍ਰੀ ਇੰਦਰ ਦਾ ਦਿਲੋਂ ਧੰਨਵਾਦ ਕਰਦੇ ਆ ਕੈਨੇਡਾ ਵਾਲਾ।
ਬਹੁਤ ਵੱਡਾ ਕਹਿੰਦੇ ਧੰਨਵਾਦ ਆ ਭਰਾ ਸਾਡੇ ਦਾ, ਵੱਡੇ ਮਾਣ ਤੇ ਪਿਆਰ ਕਹਿੰਦੇ ਇਹਨੇ ਬੋਲਾਂ ਲਈ ਕਹਿੰਦੇ ਪੁੱਜਦੇ ਕਰ ਗਏ ਆ।
ਆਓ ਕੈਨੇਡਾ ਵਾਲਾ ਇੰਦਰ ਮੇਰੇ ਮਿੱਤਰੋ, ਉਧਰ ਭੂਰੀ ਤੇ ਅਮਨ ਯੂਕੇ ਵੱਲੋਂ, ਭੂਰੀ ਮਲੇਸ਼ੀਆ, ਅਮਨ ਯੂਕੇ ਤੇ ਲਾਡੀ ਮਲੇਸ਼ੀਆ, ਇਹਨਾਂ ਵੀਰਾਂ ਵੱਲੋਂ ਵੱਡੇ ਮਾਣ ਸਤਿਕਾਰ ਆਏ ਹੈ। ਔਰ ਕਹਿੰਦੇ ਮੇਰੇ ਮਿੱਤਰੋ ਲਾਡੀ ਹੈ ਭੂਰੀਆ ਮਲੇਸ਼ੀਆ ਵਾਲਾ ਹੈ ਤੇ ਕਹਿੰਦੇ ਮੇਰੇ ਮਿੱਤਰੋ ਲਾਡੀ ਹੈ ਮਲੇਸ਼ੀਆ ਵਾਲਾ ਹੈ।
ਐਨ ਚਰਚੇ ਵੱਡੇ ਆ। ਸ਼ਾਮ 84 ਵਾਲਾ ਸਾਡਾ ਵੀਰ ਰਿੱਕੀ ਤੇ ਨਾਲ ਸੋਨੀ ਵਾਣੀ ਆਪਣੇ ਸਨਮਾਨ ਲੈ ਲੈਣ।
ਲੱਖਪ੍ਰੀ ਇੰਦਰ ਦਾ ਧੰਨਵਾਦ ਆ ਮੇਰੇ ਮਿੱਤਰੋ, ਵੱਡੇ ਮਾਣ ਸਤਿਕਾਰ ਲਈ ਵੀ ਜੋਗਿਆ ਪੁੱਜੇ ਹੈ।
ਬਹੁਤ ਬੜਾ ਕਹਿੰਦੇ ਧੰਨਵਾਦ ਆ ਮੇਰੇ ਵੀਰੋ। ਅੰਤੂ ਆ ਗਿਆ ਕਹਿੰਦੇ ਖੇਡ ਦੇ ਮੈਦਾਨ ਅੰਦਰ, Paploha ਮਾਜਰੇ ਦੀ ਧਰਤੀ ਹੈ। ਇਹ ਪਿੰਡ ਕਹਿੰਦੇ ਹਰਿਆਣੇ 'ਚ ਪੈਂਦਾ, ਪਰ ਕਹਿੰਦੇ ਬੱਦੀ ਦਾ ਇਲਾਕਾ ਨਾਲਾਗੜ੍ਹ ਦਾ, ਹਿਮਾਚਲ ਦੇ ਏਰੀਏ ਦੀ ਕਹਿੰਦੇ ਵੱਡੀ ਟੀਮ ਹੈ, ਜਿੱਥੋਂ ਦੇ ਅਮਿਤ ਗੁੱਜਰ ਦੀ ਕਹਿੰਦੇ ਅੱਤ ਦੀ ਚੜ੍ਹਾਈ ਹੈ, ਜਿਹੜਾ ਕਹਿੰਦਾ ਵੀ 8 ਜੂਨ ਨੂੰ ਦੋ ਲੰਡੀਆਂ 'ਚ ਆਪਾਂ ਦੇਵਾਂਗੇ ਪਿੰਡ ਦੇ ਵਿੱਚ। ਜ਼ਿੰਦਗੀ ਦਾ ਮਾਣ ਹੈ। ਪੰਕਜ ਧੀਮਾਨ ਕਹਿੰਦੇ ਪਪਲੋਹੇ ਵਾਲਾ ਵੱਡੀ ਟੀਮ ਲੈ ਕੇ ਆਇਆ ਅਮਿੱਤੇ ਦੀਆਂ ਬਾਲਾਂ, ਪਰ ਖਲਵਾੜੇ ਵਾਲਾ ਰਜਤ ਅੱਜ ਸਵੇਰ ਦਾ ਲੋਟ ਨਹੀਂ ਆਇਆ। ਏ
ਰਜਤ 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 ਰਜਤ, ਇਹ ਰਜਤ ਆ ਮੇਰੇ ਮਿੱਤਰੋ, ਮੁੰਡਾ ਖਲਵਾੜੇ ਵਾਲਾ, ਹੁਸ਼ਿਆਰਪੁਰ ਵਾਲਾ, ਰਣਜੀ ਟਰਾਫੀ ਦੇ ਕੈਂਪ ਲਾ ਕੇ ਮੁੰਡਾ ਕਹਿੰਦੇ ਮੇਰੇ ਮਿੱਤਰੋ ਆਇਆ ਹੈ ਤੇ ਵੱਡੇ ਵੱਡੇ ਖਿਡਾਰੀਆਂ ਨਾਲ ਖੇਡਿਆ ਹੈ। ਲਓ ਪਪਲੋਹੇ ਦੀ ਧਰਤੀ ਹੈ, ਮੁੰਡਾ ਕਹਿੰਦੇ ਇਸ ਸਮੇਂ ਕਹਿੰਦੇ ਖੇਡ ਗਰਾਊਂਡ ਦੇ ਅੰਦਰ ਅਮਤੂ ਬਾਲਾਂ ਪਾਉਂਦਾ ਹੋਇਆ ਪਈ ਹੋਈ ਬਾਲ ਛੱਕਾ।
ਓਏ ਹੋਏ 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 ਹੋਏ, ਛੱਕਾ ਦੂਜਾ ਵੱਜ ਗਿਆ। ਮੈਂ ਦੱਸਿਆ ਵੀ ਇਹ ਸਵੇਰ ਦਾ ਲੋਟ ਨਹੀਂ ਆਇਆ ਕਿਸੇ ਤੋਂ, ਇਹ ਸਵੇਰ ਦਾ ਅੱਜ।
ਓਏ ਲੋਟ ਨਹੀਂ ਆਇਆ, ਲੋਟ ਨਹੀਂ ਆਇਆ ਖੇਡ ਗਰਾਊਂਡ ਦੇ ਅੰਦਰ। ਉਧਰਲੇ ਪਾਸੇ ਬੱਗੜ ਸਾਊਂਡ ਦਾ ਵੀ ਦਿਲੋਂ ਸਤਿਕਾਰ ਹੈ, ਬਹੁਤ ਪਿਆਰਾ ਵੀਰ ਹੈ। ਲਓ ਬਾਲ ਪਾਉਣ ਦੇ ਲਈ ਮੁੰਡਾ ਪਪਲੋਹੇ ਵਾਲਾ, ਹਿਮਾਚਲ ਵਾਲਾ, ਵੱਡੀ ਟੀਮ ਹੈ ਜਿਹੜੀ ਹਿਮਾਚਲ ਤੋਂ ਆ ਕੇ ਪੰਜਾਬ ਦੇ ਕੱਪਾਂ ਦੇ ਉੱਪਰ ਕਬਜ਼ਾ ਕਰ ਰਹੀ ਹੈ। ਇਹ ਵੀ ਇੱਕ ਵੱਡੀ ਗੱਲ ਆ ਮੇਰੇ ਮਿੱਤਰੋ। ਪਪਲੋਹੇ ਦੀ ਟੀਮ ਦੇ ਖਿਡਾਰੀ ਖੇਡ ਗਰਾਊਂਡ ਦੇ ਅੰਦਰ ਬਾਲਾਂ ਪਾਉਂਦੇ ਹੈ। ਲਓ ਸਾਹਮਣੇ ਰਜਤ, ਇਹ ਆ ਹੁਸ਼ਿਆਰਪੁਰ ਦੇ ਇਲਾਕੇ ਦਾ ਸੁਪਰ ਡੁਪਰ ਫਾਈਨਲ ਚੱਲਦਾ ਮੇਰੇ ਮਿੱਤਰੋ।
ਏ ਹੱਲਾ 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 ਗੁੱਲਾ ਹੋ ਗਿਆ ਮੁਲਕ।
ਖਲਵਾਣੇ ਵਾਲਾ।
ਲੈ ਵੀ ਖਲਵਾਣੇ ਵਾਲਿਆ, ਜੱਗਾ ਕੁੰਨਰ ਇੰਗਲੈਂਡ ਵਾਲਾ ਕਹਿੰਦਾ 500 ਤੇਰੇ ਲਈ ਵੱਡੇ ਮਾਣ ਆਏ ਆ ਗੱਭਰੂ। ਜੱਗਾ ਕੁੰਨਰ ਇੰਗਲੈਂਡ ਵਾਲਾ ਕਹਿੰਦਾ ਵੀ ਰਜਤ ਦੇ ਲਈ 500 ਦੇ ਵੱਡੇ ਮਾਨ ਸਨਮਾਨ ਜਿਹੜੇ ਪੁੱਜਦੇ ਹੋ ਗਿਆ ਮੇਰੇ ਮਿੱਤਰੋ। ਪਈ ਹੋਈ ਬਾਲ ਰਜਤ ਖਲਵਾਣੇ ਵਾਲਾ, ਆ ਬੱਲੇ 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 ਬੱਲੇ, ਰਨ 4 ਮੇਰੇ ਮਿੱਤਰੋ ਖੇਡ ਗਰਾਊਂਡ ਦੇ ਅੰਦਰ ਜੁੜੇ ਐ, 4 ਰਨ ਦੇ ਵਾਧੇ ਐ। ਵੀ ਵਿੱਚ ਬਣਾ ਦੇ ਪੈਣ ਪਟਾਕੇ, ਕੰਨ ਗੂੰਜਦਾ ਥੱਪੜਿਆਂ ਨਾਲ, ਕੈਰਮ ਬੋਰਡ ਖੇਡਦੇ ਯੰਕੇ, ਉਹ ਮਰਦ ਖੇਡਦਾ ਖਤਰਿਆਂ ਨਾਲ, ਕੈਰਮ ਬੋਰਡ ਖੇਡਦੇ ਯੰਕੇ, ਮਰਦ ਖੇਡਦਾ ਖਤਰਿਆਂ ਨਾਲ।
ਮਰਦ ਖੇਡਦਾ ਖਤਰਿਆਂ ਨਾਲ।
ਦੋ ਓਵਰ ਕਿੰਨੇ ਬਣ ਗਏ ਜੀ?
50 ਬਣ ਗਏ ਮੈਨੂੰ ਲੱਗਦਾ, 45।
2 ਓਵਰ 45 ਰਨ ਮੇਰੇ ਮਿੱਤਰੋ ਬਣ ਚੁੱਕੇ ਐ, 2 ਓਵਰ 45 ਬਣ ਗਏ ਐ। ਲਓ ਮੌਸਮ ਆ ਗਿਆ ਹੈ, ਪਪਲੋਹੇ ਵਾਲਾ ਹੈ, ਵੱਡਾ ਮੱਲ ਹੈ। ਉਧਰ ਜੱਗਾ ਕੁੰਨਰ ਦੇ ਵੱਲੋਂ ਆਓ ਆਉਂਦਾ ਇੰਦਰ ਲੱਖਪੁਰੀਆ ਕੈਨੇਡਾ ਵਾਲਾ ਹੈ। ਕਹਿੰਦਾ ਜੱਗਾ ਕੁੰਨਰ ਨੇ ਵੱਡੇ ਮਾਨ ਭੇਜਿਆ ਰਜਤ, ਇੰਗਲੈਂਡ ਵਾਲਾ ਜੱਗਾ ਕੁੰਨਰ ਹੈ।
ਐਨ ਕਹਿੰਦੇ ਚੜਦੇ ਜੱਗਾ ਕੁੰਨਰ ਇੰਗਲੈਂਡੀਆ, ਵੱਡਾ ਧੰਨਵਾਦ। ਦੋ ਓਵਰ ਕਹਿੰਦੇ 45 ਬਣ ਗਏ। ਮੌਸਮ ਆ ਗਿਆ ਕਹਿੰਦੇ ਬਾਲਾਂ ਪਾਉਣ ਦੇ ਲਈ ਖੇਡ ਦੇ ਮੈਦਾਨ ਅੰਦਰ। ਇਹ ਆ ਮੌਸਮ ਕਹਿੰਦੇ ਪਪਲੋਹੇ ਮਾਜਰੇ ਦੀ ਧਰਤੀ ਦਾ, ਬਾਲ ਕਰਨ ਦੇ ਲਈ ਕਹਿੰਦੇ ਤਿਆਰ ਹੈ। ਲੈ ਵੀ ਡੀਜੇ ਜਲਦੀ ਖੜਾ ਲਾ, ਹਨੇਰਾ ਤੇਰੀ ਬੈਟਿੰਗ ਨੂੰ ਹੋਣਾ।
ਆਓ ਸਾਹਮਣੇ ਸਾਹਮਣੇ ਕਹਿੰਦੇ ਮੋਟਰਸਾਈਕਲਾਂ ਜੇਤੂ ਢੇਹਾਂ ਵਾਲਾ ਹੁਸ਼ਿਆਰਪੁਰੀਆ ਮੇਰੇ ਮਿੱਤਰੋ।
ਏ ਬੱਲੇ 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 ਬੱਲੇ, ਰਨ ਚਾਰ। ਜਿਹੜੇ ਹਿਸਾਬ ਨਾਲ ਕੰਮ ਚੱਲਦਾ, ਮਹਿਮੂ ਵਾਲੀਏ ਪਹਿਲੇ ਤੇ ਕਬਜ਼ਾ ਕਰਨਗੇ। ਹੀਰਾਂ ਵਾਲਾ ਰਾਜਾ ਹੁਣ ਮੋਢੇ ਉਹ ਸਾਥ ਨਹੀਂ ਦਿੰਦੇ। 2017 ਚ ਅੰਡਰ ਬੜੀ ਸੋਹਣੀ ਖੇਡੀ ਹੀਰਾਂ ਵਾਲੇ ਰਾਜੇ ਨੇ, ਕਹਿੰਦੇ ਦੁਨੀਆ ਨਚਾਈ ਆ। 2016 17 ਦਾ ਦੌਰ ਜਦੋਂ ਹੀਰਾਂ ਵਾਲਾ ਰਾਜਾ ਕਹਿੰਦੇ ਅੰਡਰ 90 ਅੰਡਰ 20 ਖੇਡਦਾ ਰਿਹਾ। ਪੈਂਦੀ ਬਾਲ, ਬੱਲੇ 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 ਬੱਲੇ
ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ, ਬਾਲ ਸਿਰੇ ਦੀ ਹੈ। ਮੌਸਮ ਪਪਲੋਹੇ ਵਾਲਾ ਵੀ ਸੱਜ ਕੇ ਨਾ ਨਿਕਲੋ ਸੋਹਣਿਓ, ਬੜਾ ਮੌਸਮ ਖਰਾਬ ਹੈ, ਹੁਸਨਾਂ ਦੇ ਆਸ਼ਕਾਂ ਦੀ ਬੜੀ ਨੀਅਤ ਖਰਾਬ ਹੈ। ਆਮ ਮੌਸਮ ਪਪਲੋਹੇ ਵਾਲਾ ਪਹਾੜਾਂ ਦੇ ਵਿੱਚੋਂ ਚੱਲ ਕੇ ਪੁੱਜਿਆ ਲੱਖਪੁਰ ਦਾ ਇੰਦਰ। ਲੈ ਵੀ ਇੰਦਰਾ ਵੱਡੀ ਮੁਬਾਰਕਬਾਦ ਹੈ।
ਐਨ ਵਾਕਈ ਮੇਲਾ ਕਹਿੰਦੇ ਲੱਖਪੁਰ ਦੇ ਅੰਦਰ ਨੂੰ ਲੱਖ ਲੱਖ ਮੁਬਾਰਕਬਾਦ ਆ ਵੀ ਮੇਲਾ ਸਫਲ। ਪੈਂਦੀ ਬਾਲ ਹੁੰਦੀ ਕਮਾਲ, ਖਿਡਾਰੀ ਭੱਜਿਆ ਏ ਭਾਵੇਂ ਨਜ਼ਰ ਨਾ ਲੱਗਿਆ ਹੋਇਆ ਜ਼ੋਰ ਦੱਸਦਾ ਖਿਡਾਰੀਆਂ ਦਾ। ਉਧਰ ਸ਼ੇਰਾ ਸਰਪੰਚ ਜੀ ਮਲਕਪੁਰ ਤੋਂ ਚੇਚੇ ਤੌਰ ਤੇ ਆਏ ਆ ਸਾਡੇ ਦਰਮਿਆਨ, ਨਾਲ ਸਮੁੱਚੀ ਪੰਚਾਇਤ ਹੈ ਕਹਿੰਦੇ ਮੇਰੇ ਵੀਰੇ, ਵੱਡਾ ਕਹਿੰਦੇ ਧੰਨਵਾਦ ਸ਼ੇਰਾ ਸਰਪੰਚ ਸਾਹਿਬ।
ਸਾਡੇ ਸ਼ੇਰਾ ਸਰਪੰਚ ਸਾਹਿਬ ਆਏ ਆ, ਦਿਲੋਂ ਸਤਿਕਾਰ ਹੈ। ਮਲਕਪੁਰ ਤੋਂ ਸ਼ੇਰਾ ਸਰਪੰਚ ਜੀ ਦਾ ਬਹੁਤ ਵੱਡਾ ਸਤਿਕਾਰ ਹੈ ਦੇ ਟੂਰਨਾਮੈਂਟ ਦੇ ਉੱਪਰ। ਇੰਦਰ ਲੱਖਪੁਰ ਵੱਲੋਂ ਤੇ ਲੱਖਪੁਰ ਦੇ ਸਾਰੇ ਨਗਰ ਵੱਲੋਂ ਦਿਲੋਂ ਸਤਿਕਾਰ ਹੈ, ਵੱਡਾ ਧੰਨਵਾਦ ਹੈ। ਸ਼ੇਰਾ ਸਰਪੰਚ ਜੀ ਪੁੱਜੇ ਹੈ, ਧੰਨਵਾਦ ਕਰਦੇ ਹੈ। ਢੇਹਾਂ ਵਾਲਾ
ਓਏ ਹੋਏ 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 ਹੋਏ, ਢੇਹਾਂ ਵਾਲਾ ਗੱਲਾਂ ਲਾਈ ਜਾਂਦਾ ਟਿਕਾਣੇ। ਮਹਿਮੂਵਾਲ ਦੀ ਟੀਮ ਕਹਿੰਦੇ ਪਹਿਲੇ ਤੇ ਕਬਜ਼ਾ ਕਰਦੀ ਜਾ ਰਹੀ ਹੈ।
ਸ਼ਾਮ 84 ਦੇ ਰਿੱਕੀ ਨੂੰ ਬੇਨਤੀ ਹੈ ਸਨਮਾਨ ਪ੍ਰਾਪਤ ਕਰ ਲਵੇ।
ਹਾਏ ਮੇਰੇ ਰੱਬਾ,
ਸ਼ਾਮ 84 ਦੇ ਰਿੱਕੀ ਨੂੰ ਬੇਨਤੀ ਹੈ।
ਵਾਕਈ ਚੜਦੇ ਵਾਲਾ ਵੀ ਸ਼ਾਮ 84 ਵਾਲਾ ਸ਼ਾਮ ਹੋ ਗਈ ਤੇ ਮਿਲਣਾ ਪ੍ਰਬੰਧਕ ਕਮੇਟੀ ਵਾਲੇ ਕਹਿੰਦੇ ਆ।
ਹਾਂ, ਉਧਰ ਟੈਂਟ ਵਾਲੇ ਵੀਰਾਂ ਨੇ ਵੀ ਟੈਂਟ ਲਾ ਕੇ ਉਹ ਮਾਰਿਆ ਇੱਕ ਗੱਲ ਪੱਕੀ ਆ ਵੀ ਦੁਆਬੇ ਨੇ ਜਿੱਡੀ ਮਰਜ਼ੀ ਤਰੱਕੀ ਕਰ ਲਈ, ਪਰ ਟੈਂਟ ਵਾਲਿਆਂ ਕੋ ਘਣ ਸੂੰਬਾ ਹਲੇ ਤੱਕ ਨਹੀਂ ਆਇਆ।
ਵਾਕਈ ਇੱਧਰ ਤੇ ਵੱਡੇ ਪਤੰਦਰ ਕਹਿੰਦੇ ਬਾਂਸਾਂ ਦੇ ਟੈਂਟ ਖੜਾ ਦਿੰਦੇ ਆ।
ਹਾਂ ਵੀ ਘਣ ਸੂੰਬਾ ਇਧਰਲੇ ਪਾਸੇ ਹਲੇ ਤੱਕ ਨਹੀਂ ਆਇਆ ਮੇਰੇ ਮਿੱਤਰੋ, ਹਲੇ ਵੀ ਉਹੀ ਬਾਂਸ ਖੜੇ ਹੁੰਦੇ ਐ ਰੱਸਿਆਂ ਨਾਲ ਬੰਨ ਕੇ, ਗੱਲਾਂ ਟਿਕਾਣੇ ਲੱਗਦੀ ਐ।
ਵਾਕਈ ਕਹਿੰਦੇ ਗੱਲਾਂ ਟਿਕਾਣੇ ਲੱਗਦੀਆਂ ਨੇ ਬਈ। ਸ਼ਰਾਮ 84 ਵਾਲੇ ਕਈ ਕਮੇਟੀਆਂ ਥੋੜੀਆਂ ਹੁੰਦੀਆਂ ਨੇ ਜਿਹੜੀਆਂ ਫਾਈਨਲ ਤੋਂ ਪਹਿਲਾਂ ਆਵਾਜ਼ ਮਾਰਦੀਆਂ ਨੇ, ਮਿਲ ਲਈਏ, ਨਹੀਂ ਤੇ ਆਪ ਲੱਭਣੇ ਪੈਂਦੇ ਆ।
ਇੱਕ ਗੱਲ ਆ ਵੀ ਇੰਦਰ ਲੱਖਪੁਰ ਵਾਲੇ ਦਾ ਬਹੁਤ ਵਧੀਆ ਕੰਮ ਆ ਵੀ ਸਾਰੇ ਬੁਲਾਰੇ, ਸਾਰੇ ਲਾਈਵ ਵਾਲਿਆਂ ਦਾ ਪਹਿਲਾਂ ਸਨਮਾਨ ਕਰ ਦਿੱਤਾ ਗਿਆ ਹੈ ਤੇ ਸਾਰੇ ਵੀਰਾਂ ਦੀ ਪੇਮੈਂਟ ਜਿਹੜੀ, ਸਾਰੇ ਵੀਰਾਂ ਦਾ ਹੱਕ ਜਿਹੜਾ ਉਹਨਾਂ ਨੂੰ ਪਹਿਲਾਂ ਪੁੱਜਦਾ ਕਰ ਦਿੱਤਾ ਗਿਆ ਹੈ, ਕਿਉਂਕਿ ਫਾਈਨਲ ਹੋਵੇ ਇਦੋਂ ਬਾਅਦ ਕਿਸੇ ਨੂੰ ਖੜਨ ਦੀ ਲੋੜ ਨਾ ਪਵੇ, ਕਿਉਂਕਿ ਜਿਹੜੇ ਵੀਰਾਂ ਨੇ ਦੂਰ ਜਾਣਾ ਹੈ ਉਹਨਾਂ ਦਾ ਸਨਮਾਨ ਹੋ ਗਿਆ ਹੈ, ਉਹਨਾਂ ਦੇ ਪੈਸੇ ਮਿਲ ਗਏ ਹੈ, ਉਹਨਾਂ ਨੂੰ ਟਰੋਫੀਆਂ ਮਿਲ ਗਈਆਂ ਹੈ, ਉਹ ਆਪੋ ਆਪਣਾ ਚਲੇ ਜਾਊਗੇ। ਮੇਰੇ ਮਿੱਤਰੋ, ਕਿਸੇ ਦੀ ਵੇਟ ਕਰਨ ਦੀ ਲੋੜ ਨਹੀਂ। ਹਰ ਇੱਕ ਕਮੇਟੀ ਨੂੰ ਲੋੜ ਹੈ ਹਰ ਇੱਕ ਟੂਰਨਾਮੈਂਟ ਦੇ ਉੱਪਰ ਵੀ ਪੈਸੇ ਤੇ ਦੇਣੇ ਹੀ ਹੁੰਦੇ ਐ, ਆਪਾਂ ਪਹਿਲਾਂ ਹੀ ਦੇ ਦਿਆ ਕਰੀਏ ਤੇ ਗੱਲ ਟਿਕਾਣੇ ਲੱਗਦੀ ਐ। ਲੈ ਵੀ ਜੋਗਿਆ ਛੇੜ ਦੇ ਕਹਾਣੀ।
ਵਾਕਈ ਬਹੁਤ ਥੋੜੀਆਂ ਕਮੇਟੀਆਂ ਇਦਾਂ ਦੇ ਕੰਮ ਕਰਦੀਆਂ ਨੇ ਜਿੱਥੇ ਬਿਨਾਂ ਕਹੇ ਪੇਮੈਂਟ ਜਿਹੜੀ ਆ ਜਾਂਦੀ ਆ, ਪਰ ਅੱਜ ਖਲਵਾਣੇ ਵਾਲੇ ਨੇ ਕਹਿੰਦੇ ਮੌਸਮ ਦਾ ਮੌਸਮ ਖਰਾਬ ਕਰ ਦਿੱਤਾ। ਛੱਕਾ ਇੱਕ ਹੋਰ ਖਾ ਬੈਠਾ, ਮੌਸਮ ਖਰਾਬ ਆ। ਲੈ ਵੀ ਤਾਊ ਕਿੰਨੇ ਬਣ ਗਏ? 66 ਬਣ ਗਏ, 65 ਬਣ ਗਏ 3 ਓਵਰ ਤੋਂ ਬਾਅਦ।
65 ਬਣ ਗਏ, 65 ਬਣ ਗਏ। ਪੰਜ ਟਰੈਕਟਰ ਜਿੱਤਿਆ ਚੰਡੀਗੜ੍ਹ ਵਾਲੇ ਰੋਹਿਤ ਨੇ। ਉਧਰ ਸ਼ੇਰਾ ਸਰਪੰਚ ਜੀ ਮਲਕਪੁਰ ਵਾਲਿਆਂ ਦਾ ਸਨਮਾਨ ਹੋ ਰਿਹਾ ਹੈ, ਬਹੁਤ ਵੱਡੀ ਮੁਬਾਰਕਬਾਦ ਦਿੰਨੇ ਹੈ। 65 ਰਨ ਬਣ ਗਏ ਹੈ। ਲੱਖਪੁਰ ਦੇ ਅੰਦਰ ਦਾ ਭੂਰੀ ਮਲੇਸ਼ੀਆ, ਜੱਗਾ ਕੁੰਨਰ ਯੂਕੇ ਤੇ ਨਾਲ ਲਾਡੀ ਵਰਗੇ ਵੀਰ, ਇਹ ਭਰਾ ਜੁੜੇ ਬੈਠੇ ਐ ਵੀ ਜੱਟ ਲੰਡਨ ਪਹੁੰਚ ਗਿਆ, ਹੁਣ ਕਿਉਂ ਚਿੱਠੀਆਂ ਪੈਰ ਨੇ ਪਾਉਂਦੀ। ਆਓ ਜੱਗਾ ਕੁੰਨਰ ਕਿਵੇਂ ਯੂਕੇ ਵਾਲਾ ਵੱਡੇ ਮਾਣ ਕਰਦਾ ਮੇਰੇ ਮਿੱਤਰੋ।
ਵਾਕਈ ਵੱਡੇ ਮਾਨ ਸਨਮਾਨ ਕਹਿੰਦੇ ਪੁੱਜਦੇ ਕਰ ਦਿੱਤੇ ਗਏ ਆ। ਪੰਕਜ ਧੀਮਾਨ ਕਹਿੰਦੇ ਕੈਪਟਨ ਆ ਗਿਆ ਟੀਮ ਦਾ, ਪਪਲੋਹੇ ਵਾਲਾ ਦੇ ਪਹਿਲੀ ਤੇ ਛੱਕਾ ਖਾ ਗਿਆ। ਕੈਪਟਨ ਆ ਗਿਆ, ਪਹਿਲੀ ਤੇ ਛੱਕਾ ਖਾ ਗਿਆ। 65 ਤੇ 71। ਲੈ ਵੀ ਰੋਹਿਤ, ਮੈਨੂੰ ਲੱਗਦਾ ਸੂਈ 90 ਦੇ ਪਾਰ ਖੜਨੀ ਆ ਜਾ ਕੇ ਕਿਤੇ ਨਾ ਕਿਤੇ, ਜਿਹੜੇ ਹਿਸਾਬ ਦੀ ਪਹਿਲੀ ਬਾਲ ਕਦੇ ਕੋਚ ਸਾਹਿਬ ਨੇ ਆਪ ਪਾਈ ਆ। ਇਹ ਪੰਕਜ ਹੈ, ਚਰਚੇ ਕਹਿੰਦੇ ਕਰਵਾਉਣੇ ਬਣਿਆ। ਲੈ ਵੀ ਪੰਕਜ, ਡਾਟ ਕਰਨੀਆਂ ਪੈਣੀਆਂ ਨੇ, ਇਹ ਬਣਾਉਣੇ ਬੜੇ ਔਖੇ ਹੋਣਗੇ। ਪੈਂਦੀ ਬਾਲ, ਬੱਲੇ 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 ਬੱਲੇ, ਦੂਜਾ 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 ਛੱਕਾ ਲਗਾਤਾਰ ਖੇਡਦੇ ਕਹਿੰਦੇ ਮੈਦਾਨ ਅੰਦਰ। ਢੇਹਾਂ ਵਾਲਾ ਕਹਿੰਦੇ ਸਿਰ ਢਾ ਢਾ ਕੇ ਛੱਕੇ ਮਾਰਦਾ ਅੱਜ ਦੇ।
ਟੇਹਾ ਵਾਲਾ ਸ਼ੇਰੋ ਇੱਕ ਮੋਟਰਸਾਈਕਲ ਜਿੱਤਿਆ ਏ। ਗੱਲਾਂ ਟਿਕਾਣੇ ਲਾਈਆਂ ਮੇਰੇ ਮਿੱਤਰੋ। ਜੱਗੇ ਕੁੰਨਰ ਇੰਗਲੈਂਡ ਵਾਲੇ ਵੱਲੋਂ ਢੇਹਾਂ ਵਾਲੇ ਸ਼ੇਰੂ ਦੇ ਲਈ ਵੀ 500 ਦੇ ਵੱਡੇ ਮਾਨ ਸਨਮਾਨ ਆਏ ਐ। ਜੱਗਾ ਕੁੰਨਰ ਇੰਗਲੈਂਡ ਵਾਲਾ ਕਹਿੰਦਾ 500 ਸ਼ੇਰੂ ਢਿਹਾਲੇ ਦੇ ਲਈ ਵੱਡੇ ਮਾਨ ਸਨਮਾਨ ਆਏ ਆ ਮੇਰੇ ਮਿੱਤਰੋ।
ਐਨ ਤੇ ਉਧਰ ਚੰਡੀਗੜ੍ਹ ਦਾ ਕਹਿੰਦੇ ਭੱਜੂ ਲਾਈਵ ਜੜਿਆ ਬੈਠਾ, ਕਹਿੰਦਾ ਰੋਹਿਤ ਦੇ ਐਨ ਥੋਏ ਵਾਲੇ ਜ਼ਰੂਰ ਸਨਮਾਨ ਕਰਦੇ ਛੱਡਦੇ ਵੱਡੇ ਆ। ਚੰਡੀਗੜ੍ਹੀਆ ਭੱਜੂ ਲਾਈਵ ਜੜਿਆ ਬੈਠਾ।
ਵੱਡਾ ਧੰਨਵਾਦ ਹੈ ਚੰਡੀਗੜ੍ਹ ਦਾ ਭੱਜੂ ਮੇਰੇ ਮਿੱਤਰੋ, ਜਿਹੜਾ ਚੰਡੀਗੜ੍ਹ ਦੇ ਜਿੰਨੇ ਖਿਡਾਰੀ ਆਏ ਉਹਨਾਂ ਨੂੰ ਸਪੋਰਟ ਕਰਦਾ ਹੈ। ਇਹ ਇੱਕ ਵਧੀਆ ਗੱਲ ਆ, ਵਧੀਆ ਇਨਸਾਨੀਅਤ ਹੈ। ਭੱਜੂ ਚੰਡੀਗੜ੍ਹ ਵਾਲਾ ਖੇਡਿਆ ਵੀ ਚੰਗਾ ਹੈ, ਇਨਸਾਨ ਵੀ ਚੰਗਾ ਮੇਰੇ ਮਿੱਤਰੋ, ਜੁੜਿਆ ਹੋਇਆ ਹੈ। ਲੈ ਵੀ ਜੋਗਿਆ ਵੱਡਾ ਧੰਨਵਾਦ ਢਿਹਾਂ ਵਾਲਾ।
ਆਓ ਸ਼ੇਰੂ ਆਇਆ ਹੋਇਆ ਲਵੀ ਰੋਹਿਤ ਕੋਚ ਸਾਹਿਬ ਅੱਜ ਫੇਰ ਖੁੱਲ ਗਏ, ਜਿਵੇਂ ਪਰਸੋਂ ਕੋਚ ਖੁੱਲਿਆ ਉਹ ਵੀ ਖੁੱਲਿਆ ਮਾੜਾ, ਖੁੱਲਿਆ ਵੀ ਮਾੜਾ। ਏ ਬੱਲੇ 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 ਬੱਲੇ,
ਉਹ ਬਲੋਹੇ ਵਾਲਾ ਫੜ ਗਿਆ ਕੈਚ ਮੇਰੇ ਮਿੱਤਰੋ।
ਇੱਕ ਬਾਲ ਰਹਿੰਦੀ ਹੋਣੀ ਆ, ਭੱਜ ਗਿਆ ਉਹਦੀ ਅਗਲਾ ਖਿਡਾਰੀ।
ਸੁਪਰ ਡੁਪਰ ਫਾਈਨਲ ਵੀ ਸ਼ਾਮਾਂ ਢਲਣ ਨੂੰ ਨਹੀਂ ਆਈਆਂ, ਕਿਹਨੂੰ ਮਿਲ ਗਈਆਂ ਵਧਾਈਆਂ। ਕਹਿਣ ਟੀਮਾਂ ਦੇ ਪਲੇਅਰ ਬਹੁਤੀ ਲਾਉਣੀ ਨਹੀਂ ਉਹ ਦੇਰ, ਆਪਾਂ ਜਿੱਤ ਵਾਲੇ ਝੰਡੇ ਦੇਣੇ ਗੱਡ ਮਿੱਤਰੋ।
ਲੋਕੀ ਕੰਮ ਧੰਦਾ ਬੈਠੇ ਸਾਰਾ ਛੱਡ ਮਿੱਤਰੋ। ਲਾਸਟ ਬਾਲ ਲਵੀ ਜਲਦੀ ਖੇਡ ਲਈਏ ਤੇ ਫੀਲਡਰ ਤਿਆਰ ਰਹਿਣ ਜੀ Mehmuwal ਦੀ ਟੀਮ ਦੇ।
ਲਓ Mehmuwal ਫੀਲਡਰ ਤਿਆਰ ਰਹਿਣਗੇ ਖੇਡ ਗਰਾਊਂਡ ਦੇ ਅੰਦਰ।
ਵਾਕਈ ਚਰਚੇ ਕਹਿੰਦੇ ਵੱਡੇ।
ਸਿਰੇ ਦਾ ਮੈਚ।
ਏ ਬੱਲੇ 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 ਬਾਲ
ਉਧਰ ਸੋਨੀ ਬੋਣੀ, ਰਿੱਕੀ ਸ਼ਾਮ 84 ਰਾਜਸਥਾਨੀ, ਇਹ ਭਰਾ ਜ਼ਰੂਰ ਆ ਜਾਣ। ਮਨੀ ਮਸੀਤਾ ਚਲੇ ਗਏ ਹਾਂ ਮਨੀ ਜੀ ਆ ਜਾਓ ਤੁਸੀਂ ਵੀ।
ਹੈਗੇ ਅਜੇ ਮਸੀਤਾਂ ਵਾਲੇ। ਲੁੱਤਰ ਆ ਜਾਣ ਵੀ ਦੂਜੀ ਨਿਗਦੇ,
ਫਾਈਨਲ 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 ਬੋਲਦੀ ਏ।
ਦੂਜੀ ਨਿਗਦੇ ਲਈ ਆਜੇ ਲੁੱਤਰ ਸਾਡੇ ਵਾਲਾ ਮਣੀ ਮਸੀਤਾਂ ਵਾਲਾ ਵੱਡਾ ਵੀਰ।
ਰੋਪੜੀ ਦੇ ਲੈਮਨ ਦਾ ਧੰਨਵਾਦ ਹੈ, ਨਾਲ ਗੁਰਸੇਵਕ ਬਾਈ ਹੈ। ਬੱਗਣ ਸਾਊਂਡ ਦਾ ਧੰਨਵਾਦ ਹੈ, ਇਸ ਇਲਾਕੇ ਦਾ ਮਾਣ ਹੈ ਮੇਰੇ ਮਿੱਤਰੋ।
ਵਾਕਈ ਚਿੱਤ ਖੁਸ਼ ਕਰ ਦਿੱਤਾ ਸਾਊਂਡ ਨੇ।
ਕਿੰਨੇ ਬਣਾਉਣੇ ਆ ਜੀ ਤਾਇਆ ਜੀ? 90।
ਥੋੜੀ ਜਿਹੀ ਆਵਾਜ਼ ਖੋਲ ਦੋ ਤਾਏ ਦੀ ਬੰਗੜ ਸਾਊਂਡ ਜੀ,
ਨਾ ਲੱਗੇ ਨਾ ਲੱਭੇ।
ਸਾਡੀ ਨਹੀਂ ਤਾਏ ਦੀ ਖੋਲੋ।
ਹਾਂ 90 ਬਣਾਉਣੇ ਆ।
ਹੈ 90 ਬਣਾਉਣੇ ਆ। ਮਣੀ ਮਸੀਤਾਂ ਜੀ ਆਉਣ ਦੂਜੀ ਇਨਿੰਗ ਦੇ ਲਈ।
ਮਨੀ ਮਸੀਤਾ, ਸੋਨੀ ਬੋਣੀ, ਰਿੱਕੀ ਸ਼ਾਮ 84, ਇਹ ਭਰਾ ਜ਼ਰੂਰ ਬਾਤ ਪਾ ਲੈਣਗੇ ਫਾਈਨਲ ਦੀ।
ਉਹਨਾਂ ਚੋਂ
ਰਾਜਸਥਾਨੀ ਭਰਾ ਕਿੱਥੇ ਹੈ? ਜ਼ਰੂਰ ਆ ਜਾਣਗੇ।
ਐਨ ਚਿਰ ਤੇ ਵੱਡੇ ਮਣੀ ਆ ਜਾ ਵੱਡੇ ਵੀਰ। ਲਵੀ ਮਸੀਤਾਂ ਵਾਲਿਆ ਉੱਠ ਕਰ ਵੇੜ ਨੇੜੇ। ਦੂਜੀ ਇਨਿੰਗ ਦੇ ਲਈ ਵੱਡਾ ਵੀਰ ਸਾਡਾ ਹੈ।
ਲੈ ਵੀ ਮਨੀ ਆ ਜਾ, ਕੋਈ ਗੱਲ ਨਹੀਂ। ਜੱਗਾ ਕੁੰਨਰ ਕਹਿੰਦਾ ਤੇਰੇ ਵੀ ਵੱਡੇ ਮਾਣ ਕਰ ਦੇਣੇ ਆਪਾਂ ਗੱਭਰੂ ਹੈ। ਮਨੀ ਮਸੀਤਾਂ ਵਾਲਾ ਦੂਰੋਂ ਚੱਲ ਕੇ ਆਇਆ ਹੈ। ਲੈ ਵੀ ਇੰਦਰ ਲੱਖਪੁਰ ਵਾਲੇ ਦਾ ਧੰਨਵਾਦ ਹੈ। ਇੰਦਰ ਲੱਖਪੁਰ, ਜੱਗਾ ਕੁੰਨਰ ਯੂਕੇ, ਨਾਲ ਐਮਜੀ ਬਾਜਵਾ ਹੈ, ਵਿੱਕੀ ਮੇਹਲੀਆਣਾ, ਭੂਰੀ ਮਲੇਸ਼ੀਆ, ਲਾਡੀ ਮਲੇਸ਼ੀਆ ਹੈ। ਇਹਨਾਂ ਵੀਰਾਂ ਦਾ ਧੰਨਵਾਦ ਹੈ। 90 ਬਣਾਉਣੇ ਹੈ। ਲਓ ਦੂਜੀ ਇਨਿੰਗ ਪਹਿਲਾ ਓਵਰ, ਜਿਹੜਾ ਮੁੰਡਾ ਸਾਹਮਣੇ ਨੇ 5 ਟਰੈਕਟਰ ਜਿੱਤਿਆ ਮੇਰੇ ਮਿੱਤਰੋ।
ਓਏ ਇੱਕ ਨਹੀਂ ਥੋੜੀ, ਪੂਰੇ ਪੂਰੇ 5 ਫੋੜ। ਏ ਚੱਲ ਪਿਆ, ਚੱਲ ਪਿਆ, ਛੱਕੇ ਤੇ 14 ਹੀ ਰਹਿ ਗਏ। ਹੀਰਾਂ ਵਾਲੇ ਰਾਜੇ ਦਾ ਵੱਡਾ ਕਦੇ ਧੰਨਵਾਦ। ਅੰਤਰਰਾਸ਼ਟਰੀ ਖੇਡ ਬੁਲਾਰਾ ਆਪਣੀ ਅੱਜ ਦੀ ਇੰਨੀ ਕੁ ਹਾਜ਼ਰੀ ਭਰ ਕੇ ਗਿਆ ਹੈ, ਵੀਰ ਦਾ ਧੰਨਵਾਦ ਹੈ। ਛੱਕੇ 14 ਰਹਿ ਗਏ। ਏ ਭੱਜੂ ਲਾਈਵ ਵੇਖੀ ਜਾਂਦਾ ਰੋਹਿਤ ਓਏ, ਉਹ ਕਹਿੰਦਾ ਕਰ ਲਾ ਕੁਝ, ਭੱਜੂ ਲਾਈਵ ਵੇਖੀ ਜਾਂਦਾ। ਲੈ ਵੀ ਮਸੀਤਾਂ ਵਾਲੇ ਆ ਜਾ ਨਾਲ।
ਲਓ ਸਾਹਮਣੇ ਵੱਡਾ ਮੈਚ ਹੈ, ਗੱਲਾਂ ਕਹਿੰਦੇ ਵੱਡੀ ਆਉਂਦੀ ਹੈ। ਇੰਦਰ ਵਰਗੇ ਭਰਾ ਸਾਡੇ ਨਾਲ, ਸੋਨੀ ਵਰਗੇ ਭਰਾ ਏ, ਭੂਰੀ ਵਰਗੇ ਭਰਾ ਏ ਸਾਡੇ ਨਾਲ, ਜੱਗਾ ਕਹਿੰਦੇ ਕੂਨਰ ਵੀਰ ਹੈ ਸਾਡਾ, ਵੱਡੇ ਮਾਣ ਹੈ ਕਹਿੰਦੇ ਅੱਜ ਦੇ ਵੱਡੇ ਕੱਪ ਤੇ ਫੈਸਲੇ ਵੱਡੇ।
ਬਹੁਤ ਵੱਡਾ ਵੱਡਾ ਕਹਿੰਦੇ ਧੰਨਵਾਦ ਹੈ, ਇੰਨੀ ਕੁ ਹਾਜ਼ਰੀ ਕਬੂਲ ਕਰਨਾ। ਥੱਲੇ ਵਾਲੀ ਆ ਕੀ ਕਰਤਾ, ਥੱਲੇ ਵਾਲੀ ਆ।
ਹੈਲੋ, ਆ ਕੀ ਛੇੜਦਾ ਨਾ ਸੇਵਕਾ, ਕੰਮ ਖਤਰੇ ਵਾਲਾ ਇੱਥੇ। ਲਓ ਸਾਹਮਣੇ ਇੰਦਰ ਵੀਰ ਹੈ ਸਾਡਾ, ਬੜਾ ਧੰਨਵਾਦ ਹੈ। ਲਓ ਸਾਹਮਣੇ ਮੇਰੇ ਵੀਰੋ ਵੱਡਾ ਮੈਚ ਹੈ, ਚੋਟੀ ਦੇ ਟੀਮਾਂ ਰਜਤ ਕਹਿੰਦੇ ਖਲਵਾੜੇ ਦੀ ਧਰਤੀ ਦਾ ਯੋਧਾ ਖਿਡਾਰੀ ਹੈ, ਚਕੇਰੀਆਂ ਦੇ ਕੱਪ ਦੇ ਵੀ ਤਗੜਾ ਖੇਡਿਆ। ਅੱਜ ਪੰਜ ਕਹਿੰਦੇ ਟਰੈਕਟਰ ਵਾਲਾ ਜੇਤੂ ਆ ਨਾ ਵੱਡਾ ਮੇਰੇ ਵੀਰੋ। ਲੈ ਵੀ ਇੰਦਰ ਜੋ ਸਾਰੀ ਕਰੀਮ ਕ੍ਰਿਕਟ ਜਗਤ ਦੀ ਅੱਜ ਕਹਿੰਦੇ ਧਰਤੀ ਤੇ ਚੱਲ ਕੇ ਆਈ ਹੈ, ਯੋਧੇ ਖਿਡਾਰੀ ਕਹਿੰਦੇ ਗੱਲਾਂ ਵੱਡੀਆਂ ਹੁੰਦੀਆਂ। ਜੱਗਾ ਕੂਨਰ ਇੰਗਲੈਂਡ, ਉਹਦੇ ਵੱਲੋਂ 500 ਰੁਪਏ ਕਹਿੰਦੇ ਰੋਹਿਤ ਲਈ ਵੀ ਪੁੱਜਦਾ ਹੋ ਗਿਆ। ਜੱਗਾ ਕੂਨਰ ਕਹਿੰਦੇ ਇੰਗਲੈਂਡ ਵੀਰ ਹੈ ਸਾਡਾ, ਰੋਹਿਤ ਲਈ ਕਹਿੰਦੇ 500 ਦੇ ਵੱਡੇ ਮਾਣ ਜਿਹੜੇ ਕਹਿੰਦੇ ਆ ਗਏ ਮੇਰੇ ਵੀਰੋ। ਲਵੀ ਰੋਹਿਤ ਦਾ ਫੜ ਲਿਆ ਨੌਜਵਾਨਾਂ, ਜੱਗਾ ਕੂਨਰ ਵੀਰ ਹੈ ਸਾਡਾ। ਲਓ ਸਾਹਮਣੇ ਇੰਦਰ ਭਰਾ ਹੈ, ਬਹੁਤ ਬੜਾ ਧੰਨਵਾਦ ਇਹਨਾਂ ਭਰਾਵਾਂ ਦਾ ਜਿਹੜਾ ਵਿਸ਼ੇਸ਼ ਤੌਰ ਤੇ ਕਰਦੇ ਮੇਰੇ ਵੀਰੋ। ਮੁਕਾਬਲਾ ਕਹਿੰਦੇ ਚੋਟੀ ਦਾ, ਟੀਮਾਂ ਵੱਡੀਆਂ ਨੇ। ਇੱਕ ਓਵਰ ਦੱਸੋ ਜੀ ਕਿੰਨੇ ਬਣ ਗਏ?
ਦੱਸੋ ਜੀ ਤਾਇਆ ਜੀ, ਇੱਕ ਓਵਰ ਕਿੰਨੇ ਬਣ ਗਏ?
ਜੋਗਾ ਸਫਰ ਕਰੇਗਾ।
19 ਹੋ ਗਏ, ਇੱਕ ਓਵਰ ਸਮਾਪਤ। ਇੱਕ ਓਵਰ ਸਮਾਪਤ ਹੋਇਆ, 19 ਹੋ ਗਿਆ ਮਸੀਤਾਂ ਵਾਲਿਆ। ਬਾਲ ਪਾਉਣ ਦੇ ਲਈ ਸੁੱਖਾ ਆ ਗਿਆ Mehmuwal ਪਿੰਡ ਦਾ। ਖੇਡ ਮੈਦਾਨ ਅੰਦਰ ਜਿਹੜੇ ਗੱਭਰੂ ਨੇ ਹੁਣ ਬਾਲਾਂ ਪਾਉਣੀ ਹੈ। ਸੁਪਰ ਡੁਪਰ Final Match ਹੈ, ਦੂਸਰੀ ਇਨਿੰਗ ਦੀ ਸ਼ੁਰੂਆਤ ਹੋਈ ਹੈ। ਇੱਕ ਓਵਰ ਸਮਾਪਤ ਹੈ, 19 ਸਕੋਰ। ਸਾਹਮਣਾ ਕਰਦੇ ਰੋਹਿਤ ਚੰਡੀਗੜ੍ਹ ਸ਼ਹਿਰ ਵਾਲਾ। ਟੱਕਰ ਵੱਡੀ ਬਣੀ ਹੋਈ ਆ, ਹਿੱਟ ਪਹਿਲੀ ਬਾਲ ਤੇ।
ਲਓ ਸਾਹਮਣੇ ਸਾਹਮਣੇ ਜੋਗਿਆ ਥੋਏ ਦਾ ਧੰਨਵਾਦ ਹੈ, ਇੰਦਰ ਸਾਡਾ ਵੀਰ ਆ, ਨਾਲ ਕਦੇ ਵਿਸ਼ੇਸ਼ ਤੌਰ ਤੇ ਬੜਾ ਧੰਨਵਾਦ ਆ ਭਰਾਵਾਂ ਦਾ ਕਰਦੇ ਆ। ਜੇ ਰੋਹਿਤ ਚੇਸ ਕਰਦਾ, ਭੂਰੀ Malaysia, Ladi UK, Aman UK, Jagga Kooner UK, Inder Canada, ਰੁਪਈਆ 5100 ਦਿੱਤਾ ਜਾਵੇਗਾ ਮੇਰੇ ਵੀਰੋ, ਰੁਪਈਆ 5100 ਜਿਹੜਾ ਕਦੇ ਦਿੱਤਾ ਜਾਵੇਗਾ। ਲੈ ਵੀ ਸਾਹਮਣੇ ਜੋਗਿਆ, ਗੱਲਾਂ ਕਦੇ ਟਿਕਾਣੇ ਲੱਗੀ ਜਾ ਹੋਈਆਂ, ਫੈਸਲੇ ਵੱਡੇ ਆ। ਹੱਥੋਂ ਵਾਲਿਆ ਕਹਿ ਵੇਦ ਪਟਾਕੇ।
ਉਹ ਪੂਰੇ ਪੈਣਗੇ ਮਸੀਤਾਂ ਵਾਲਿਆ। ਛੱਕੇ ਹਰੇ ਵੀ 11 ਚਾਹੀਦੇ ਆ, ਬਾਲਾਂ ਹਰੇ ਵੀ 16 ਬਾਕੀ ਆ। ਬਾਲ ਪਾਉਣ ਦੇ ਲਈ ਸੁੱਖਾ Mehmuwal ਪਿੰਡ ਦਾ ਫਿਰ ਤਿਆਰ ਬਰ ਤਿਆਰ ਆ। ਸਾਹਮਣੇ ਰੋਹਿਤ ਚੰਡੀਗੜ੍ਹੀਆ, ਚਾਰ ਟਰੈਕਟਰ ਜਿੱਤੇ, ਕਿਸੇ ਗੱਲ ਨਾਲ ਜਿੱਤਿਆ, ਪਰ ਹਿੱਟ ਫਿਰ ਕਮਾਲ ਦੀ। ਫੀਲਡਰ ਵੀ ਮੌਜੂਦ ਆ Mehmuwal ਪਿੰਡ ਦਾ ਖਿਡਾਰੀ, ਬਾਲ ਫੀਲਡ ਕਰਦਾ, ਬਾਲ ਫੇਰ ਡਾਟ ਹੋ ਗਈ ਆ।
ਲਓ ਸਾਹਮਣੇ 5100 ਦੇ ਮਾਣ ਕਰਨੇ ਆ ਮੁੰਡੇ, ਕਹਿੰਦੇ ਬੱਲੇ ਬੱਲੇ ਕਰਵਾਉਂਦੇ ਆ, ਸਵਾਦ ਕੁਝ ਵੱਖਰਾ ਵੱਜਾ ਹੋਇਆ ਅੱਜ ਦਾ ਵੱਡਾ ਕੱਪ ਹੈ। ਲਓ ਜੱਗਾ ਕੂਨਰ ਵੱਡੇ ਮਾਣ ਕਰਦਾ ਬੈਠਾ ਵਿੱਚ ਵਿਦੇਸ਼ਾਂ ਦੇ, ਫੈਸਲੇ ਕਹਿੰਦੇ ਵੱਡੇ ਹੁੰਦੇ ਮੇਰੇ ਵੀਰੋ। ਲਓ ਸਾਹਮਣੇ ਮੁੰਡੇ ਨੇ ਕਮਾਲ ਕਰ ਦਿੱਤੀ ਮੇਰੇ ਵੀਰੋ। ਅੱਜ ਦਾ ਵੱਡਾ ਖੇਡ ਮੇਲਾ ਆ, ਧਰਤੀ ਕਹਿੰਦੇ ਦੁਆਬੇ ਦੀ ਹੈ, ਇਲਾਕਾ ਕਹਿੰਦੇ ਫਗਵਾੜੇ ਦਾ ਔਰ ਕਹਿੰਦੇ ਲੱਖਪੁਰ ਦੀ ਧਰਤੀ ਤੇ ਵੱਡੇ ਕੱਪ ਤੇ ਰੌਣਕ ਲੱਗੀ ਹੈ। ਹਰਮਨ ਕੈਨੇਡਾ, ਵਰਿੰਦਰ ਇੰਗਲੈਂਡ, ਉਹ ਵੀ ਕਹਿੰਦੇ ਜੁੜੇ ਬੈਠੇ ਆ ਅੱਜ ਦੇ ਵੱਡੇ ਖੇਡ ਮੇਲੇ ਦੇ ਨਾਲ। ਜੱਗਾ ਕੂਨਰ ਭਰਾ ਸਾਡਾ, ਉਹਦੇ ਵੱਲੋਂ ਵੱਡੇ ਮਾਣ 5100 ਦੇ ਹੋਣਗੇ, ਪੰਜ ਟਰੈਕਟਰ ਦਾ ਜੇਤੂ।
ਓਏ ਹੋ ਗਈ ਹੈ ਕਮਾਲ, ਮੋੜ ਦਿੱਤਾ ਚੰਡੀਗੜ੍ਹ ਵੀ। ਹੁਣ 13 ਬਾਲਾਂ ਤੇ ਛੱਕੇ 11 ਰਹਿ ਗਏ ਆ। ਖੇਡ ਮੈਦਾਨ ਨੂੰ 13 ਬਾਲਾਂ, ਹਜੇ ਵੀ 67 ਸਕੋਰ ਚਾਹੀਦਾ ਸਾਹਮਣਾ ਕਰਨ ਦੇ ਲਈ। ਡੀਜੇ ਆ ਗਿਆ ਚੰਡੀਗੜ੍ਹ।
ਲਓ ਚਿੱਠੀ ਤੇ ਆ ਗਿਆ ਚੰਡੀਗੜ੍ਹ ਦੀ ਧਰਤੀ ਹੈ। ਪਪਲੋਹੇ ਦੀ ਟੀਮ ਹਰਿਆਣੇ ਦੀ ਟੀਮ ਹੈ। ਹਰਿਆਣੇ ਵਾਲਾ ਹਰਮਨ ਕੈਨੇਡਾ ਤੋਂ ਜੁੜਿਆ, ਵਰਿੰਦਰ ਕਹਿੰਦੇ ਦਿੱਲੀ ਵਾਲਾ ਇੰਗਲੈਂਡ ਤੋਂ ਜੁੜਿਆ ਹੋਇਆ, ਜੱਗਾ ਕਹਿੰਦੇ ਕੂਨਰ ਵੀਰ ਹੈ ਸਾਡਾ। ਲਓ ਸਾਹਮਣੇ ਯੂਕੇ ਵਾਲਾ ਕਹਿੰਦੇ ਵੱਡੇ ਮਾਣ ਹੈ ਇੰਦਰ ਕੈਨੇਡਾ, ਇਹਦਾ ਵੱਡਾ ਕੱਪ ਹੈ। ਹਾਂਜੀ, ਤਿੰਨ ਛੱਕਿਆਂ ਦੇ ਇੱਥੇ ਰੱਖ। ਸੁੱਖੇ ਲਈ 500 ਦੇ ਵੱਡੇ ਮਾਣ ਆ ਗਏ ਮੇਰੇ ਵੀਰੋ। ਰਵੀ ਸੁੱਖਿਆ, ਤੇਰੀ 500 ਕਰੀ ਗਿਆ ਨੌਜਵਾਨਾਂ।
ਐਨ ਸੁੱਖੇ ਲਈ ਵੱਡੇ ਮਾਣ ਹੈਗੇ 500 ਦੇ। ਇੰਦਰ ਢੱਡਵਾਲ ਸਾਡਾ ਵੀਰ ਹੈ, ਨਾਲ ਭੂਰੀ ਮਲੇਸ਼ੀਆ ਵਾਲਾ, ਨਾਲ ਯੂਕੇ ਵਾਲੇ ਸਾਡੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਓਵਰ ਦੀ ਸਮਾਪਤੀ, 12 ਬਾਲਾਂ ਤੇ 11 ਛੱਕੇ ਚਾਹੀਦੇ ਮਸੀਤਾਂ ਵਾਲੇ।
12 ਬਾਲਾਂ 11। ਲੈ ਵੀ ਸੇਵਕਾ, ਕੰਮ ਖਤਰੇ ਵਾਲਾ ਲੱਗਦਾ ਮੈਨੂੰ, ਕੰਮ ਖਤਰੇ ਵਾਲਾ ਲੱਗਦਾ। ਲਓ ਸਾਹਮਣੇ ਗੱਲਾਂ ਜਿਹੜੀਆਂ ਕਹਿੰਦੇ ਹੁੰਦੀਆਂ ਪਰ ਪਟਾਕੇ ਪੂਰੇ ਪੈਂਦੇ ਆ। ਬਾਲ ਪਾਣੀ ਬੜਾ ਵੱਧਾ, ਦੂਜੇ ਪਾਸੇ ਫੈਸਲੇ ਵੱਡੇ ਡੀਜੇ ਆ, ਡੀਜੇ ਆ। ਮੁੰਡਾ ਕਦੇ ਟਰਾਈ ਕਰਦਾ, ਫੈਸਲੇ ਕਦੇ ਵੱਡੇ ਹੁੰਦੇ ਆ। ਉੱਥੇ ਭੂਰੀ ਭਰਾ ਸਾਡਾ ਮਲੇਸ਼ੀਆ, ਨਾਲ ਇੰਦਰ ਕੈਨੇਡਾ ਤੇ ਨਾਲ ਕਹਿੰਦੇ ਜੱਗਾ ਭਰਾ ਸਾਡਾ। ਮਾਣ ਬੜਾ ਧੰਨਵਾਦ ਹੈ। ਅੱਜ ਦਾ ਵੱਡਾ ਮੇਲਾ ਵੀ ਕਰ ਗਿਆ ਨੌਜਵਾਨਾਂ।
ਐਨ ਪਹਿਲੀ ਬਾਲ ਤੇ 4 ਜੁੜ ਗਿਆ। ਮੈਨੂੰ ਲੱਗਦਾ ਵੀ ਸਾਰੇ 62 ਕਰੇਗੇ 11 ਬਾਲਾਂ ਦੇ ਵਿੱਚ, ਪਰ ਬਾਲ ਵਾਈਡ ਹੋ ਚੁੱਕੀ ਹੈ। ਹੁਣ 11 ਬਾਲਾਂ ਤੇ 61 ਸਕੋਰ, ਹਜੇ ਵੀ ਚਾਹੀਦੇ ਆ, ਛੱਕੇ 10 ਹੀ ਰਹਿ ਗਏ ਮਸੀਤਾਂ ਵਾਲਾ।
ਲਓ ਛੱਕੇ 10 ਹੀ ਰਹਿ ਗਏ। ਹਰਮਿੰਦਰ ਹੰਸੀ ਕੈਨੇਡਾ 'ਚ ਬੈਠੇ ਆ ਤੇ ਜੁੜਿਆ ਬੈਠਾ ਹਰਮਿੰਦਰ ਹੰਸੀ, ਗੱਲਾਂ ਕਹਿੰਦੇ ਹੁੰਦੀ ਹੈ। ਬਾਲ ਫੇਰ ਦੂਜੇ ਪਾਸੇ, ਮੁੰਡਾ ਕਮਾਲ ਕਰਦਾ ਜਿਉਣ ਜੋਗਿਆ। ਵੀ ਕਰੀ ਸਿਫਤ ਨੌਜਵਾਨਾਂ ਮੁੰਡੇ ਦੀ।
ਐਨ ਬਾਲ ਬੜੀ ਸੋਹਣੀ ਪਾਈ ਹੈ ਮੁੰਡਾ Mehmuwal ਪਿੰਡ ਦਾ, ਐਨ ਪਕੜ ਮਜ਼ਬੂਤ ਕਰਦਾ ਜਾ ਰਿਹਾ Final Match ਦੇ ਉੱਪਰ। ਬੜੀ ਸੋਹਣੀ ਬਾਲ ਪਾਈ ਹੈ ਤੇ ਐਨ ਕਮਾਲ ਦੀ ਬਾਲ, ਬਾਲ ਖੇਡ ਮੈਦਾਨ ਅੰਦਰ ਡਾਟ ਹੋ ਚੁੱਕੀ ਹੈ। ਬਾਲ ਪਾਉਣ ਦੇ ਲਈ ਮੁੰਡਾ Mehmuwal ਪਿੰਡ ਦਾ ਫਿਰ ਤਿਆਰ ਬਰ ਤਿਆਰ ਹੈ ਸਾਹਮਣੇ ਡੀਜੇ। ਉਹ ਚੰਦਰੇ ਖੜਕਾ ਦੜਕਾ, ਉਹ ਕਰਨਾ ਪੈਣਾ ਹਿੱਟ, ਫੇਰ ਬੜੀ ਸੋਹਣੀ ਮਾਰੀ ਆ ਤੇ ਸਕੋਰ 4 ਜੁੜ ਗਿਆ। ਐਨ ਕਮਾਲ ਦੀ ਹਿੱਟ ਖੇਡ ਗਿਆ ਡੀਜੇ ਚੰਡੀਗੜ੍ਹੀਆ, 4 ਸਕੋਰਾਂ ਦਾ ਵਾਧਾ ਕਰ ਦਿੱਤਾ ਹੈ। 9 ਬਾਲਾਂ ਤੇ 57 ਰਹਿ ਗਏ। 9 ਬਾਲਾਂ ਤੇ ਮਸੀਤਾਂ ਵਾਲਿਓ 57 ਰਹਿ ਗਏ।
ਲਾ 9 ਬਾਲਾਂ 57 ਰਹਿ ਗਏ, 9 ਬਾਲਾਂ 57 ਰਹਿ ਗਏ ਆ। ਫੈਸਲੇ ਹੁੰਦੇ ਆ, ਪਟਾਕੇ ਪੈਂਦੇ ਆ। Final Match ਹੈ ਮੇਰੇ ਵੀਰੋ, ਧਰਤੀ ਕਹਿੰਦੇ ਲੱਖਪੁਰ ਦੀ ਹੈ, ਫੈਸਲੇ ਹੁੰਦੇ ਦੁਆਬੇ ਦਾ ਕਹਿੰਦੇ ਮੇਰੇ ਇਲਾਕਾ ਔਰ ਫਗਵਾੜੇ ਦੀ ਧਰਤੀ ਮੇਰੇ ਵੀਰੋ, ਗੱਲਾਂ ਕਹਿੰਦੇ ਹੁੰਦੀ ਹੈ। ਲਓ ਸਾਹਮਣੇ ਫੈਸਲੇ ਹੋਣਗੇ ਕਿ ਛੱਡ ਕੇ ਸ਼ਹਿਰ ਦੁਆਬਾ ਅੰਬੀਆਂ ਨੂੰ ਤਰਸੇਗੀ, ਛੱਡ ਕੇ ਸ਼ਹਿਰ ਦੁਆਬਾ ਅੰਬੀਆਂ ਨੂੰ ਤਰਸੇਗੀ। ਜੱਗਾ ਕੁੰਡਰ ਹੈ, ਇੰਦਰ ਕੈਨੇਡਾ, ਭੂਰੀ ਹੈ, ਸੋਨੀ ਵਰਗੇ ਵੀਰ ਹੈ। ਲਓ ਸਾਹਮਣੇ ਡੀਜੇ,
ਓ ਡੀਜੇ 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 ਚੰਡੀਗੜ੍ਹੀਆ ਡੀਜੇ ਹਿੱਟ ਕਮਾਲ ਦੀ ਖੇਡਦਾ ਤੇ 6 ਸਕੋਰ ਦਾ ਵਾਧਾ ਕਰਦਾ। ਇਹ ਚੰਡੀਗੜ੍ਹੀਆ ਡੀਜੇ ਐਨ ਹਿੱਟ ਵੀ ਕਮਾਲ ਦੀ ਮਾਰਦਾ ਤੇ 6 ਸਕੋਰ ਦਾ ਵਾਧਾ ਕਰ ਦਿੱਤਾ। ਲਗਭਗ ਹੁਣ
ਲੈ ਵੀ ਸਾਊਂਡ ਵਾਲਾ ਭਰਾ ਸਾਡਾ ਆਪਣਾ ਸਨਮਾਨ ਹਾਸਲ ਕਰ ਲਵੇ ਸਟੇਜ ਤੋਂ। ਬਾਈ ਜੀ ਕਰਿਓ ਸਨਮਾਨ ਹਾਸਲ, ਬਹੁਤ ਬੜਾ ਧੰਨਵਾਦ ਹੈ। ਅੱਜ ਦੇ ਕਦੇ ਵੱਡੇ ਕੱਪ ਤੇ ਫੈਸਲੇ ਵੱਡੇ ਹੁੰਦੇ ਆ। ਲਓ ਸਾਹਮਣੇ ਬਾਲ ਪਾਲੀ ਮੁੰਡਾ ਫੇਰ ਜਿਹੜਾ ਕਹਿੰਦੇ ਵਾਧਾ ਫੈਸਲੇ।
6 ਬਾਲਾਂ ਤੇ 51 ਰਹਿ ਗਏ ਮਸੀਤਾਂ ਵਾਲਿਆ। ਐਨ ਬਾਲਾਂ ਬਹੁਤ ਸੋਹਣੀਆਂ ਪਾਈਆਂ Mehmuwal ਦੀ ਟੀਮ ਨੇ ਤੇ ਕਮਾਲ ਹੀ ਕਰਤੀ ਹੈ।
ਲਓ ਸਾਹਮਣੇ ਕਮਾਲ ਹੀ ਕਰਤੀ, ਹੱਥ ਘੁੱਟ ਕੇ ਫੜ ਲਾਵੇ, ਹਲੇ ਸਾਡੀ ਉਮਰ ਨਿਆਣੀ। ਮੈਂ ਸੁਣਿਆ ਮੇਲੇ 'ਚ ਵਿਛੜ ਗਏ ਕਈ ਰੂਹਾਂ ਦੇ ਹਾਣੀ, ਇਹ ਦਰਦ ਵਿਛੋੜੇ ਦੇ ਸਾਥ ਹੋਰ ਨਾ ਜਾਣੇ ਝੱਲੇ।
ਉੱਥੇ ਰੱਬ ਸਬੱਬੀ ਹੁੰਦੇ ਆ ਸੋਹਣਿਓ।
ਵਿਛੜ ਗਿਆ ਦੇ ਮੇਲੇ ਗੋਲੂ ਸਾਡਾ ਵੀਰ ਹੈ, ਐਨ ਕਦੇ ਧੁਲੇਤੇ ਵਾਲਾ ਜੁੜਾ ਬੈਠਾ ਹੈ, ਕਦਾ ਸਵਾਦ ਅੱਜ ਦੇ ਵੱਡੇ ਕੱਪ ਦਾ ਵੱਜਿਆ ਹੈ ਵੀ ਗੋਲੂ, ਗੱਲਾਂ ਹੁੰਦੀਆਂ।
6 ਬਾਲਾਂ ਤੇ 51 ਸਕੋਰ ਚਾਹੀਦਾ। ਬਾਲ ਪਾਉਣ ਦੇ ਲਈ ਵਿੱਕੀ ਆ ਗਿਆ Mehmuwal ਪਿੰਡ ਵਾਲਾ। ਸਾਹਮਣਾ ਕਰਨ ਦੇ ਲਈ ਮੁੰਡਾ ਪਪਲੋਹੇ ਵਾਲਾ ਹਲਕੇ ਦੇ ਹੱਥਾਂ ਨਾਲ ਸ਼ਾਟ ਖੇਡਦਾ, ਇੱਕ ਸਕੋਰ ਜੁੜ ਗਿਆ। ਸਾਹਮਣਾ ਕਰਨ ਦੇ ਲਈ ਡੀਜੇ ਚੰਡੀਗੜ੍ਹੀਆ ਫੇਰ ਆ ਗਿਆ। ਵੇਖ ਲੈ ਵੀ 5 ਬਾਲਾਂ ਤੇ 50 ਰਹਿ ਗਿਆ ਮਸੀਤਾਂ ਵਾਲਿਆ।
ਹਾਂ 5 ਬਾਲਾਂ 50 ਰਹਿ ਗਏ ਹੁਣ ਤੇ ਲਗਭਗ ਮੁੰਡੇ ਮਹਿਮੂ ਵਾਲੀਏ ਬਾਜੀ ਮਾਰ ਗਏ। ਸੁੱਖੇ ਦੀਆਂ ਟਰੋਫੀਆਂ ਵੀ ਅੱਜ ਇੱਥੇ ਆਈਆਂ। ਸੁੱਖੇ ਦੀਆਂ ਟਰੋਫੀਆਂ ਦੀ ਚਰਚਾ ਪੰਜਾਬ ਦੇ ਵੱਡੇ ਵੱਡੇ ਕੱਪਾਂ ਤੇ ਹੈ ਔਰ ਕਦੇ ਅੱਜ ਵੀ ਵੱਡੇ ਕੱਪ ਜਿਹੜੇ ਸੁੱਖੇ ਨੇ ਕਦੇ ਤਿਆਰ ਕੀਤੇ ਆ। ਔਰ ਕਹਿੰਦੇ ਮੇਰੇ ਵੀਰੋ ਮੁੰਡਾ ਲੈਸ ਵੀ ਰੱਖਦਾ ਤੇ ਕੁਆਲਿਟੀ ਵੀ ਵਧੀਆ ਦਿੰਦਾ। ਹੋਰ ਮੇਲੇ ਵੀ ਸੁੱਖੇ ਦਾ ਤੁਸੀਂ ਸੰਪਰਕ ਕਰ ਸਕਦੇ ਮਹਿਮੂ ਵਾਲੀਆਂ ਦੇ ਨਾਲ। ਔਰ ਸਾਹਮਣੇ ਅਗਲੀ ਬਾਲ ਫੇਰ ਦੂਜੇ ਪਾਸੇ,
ਓ ਡੀਜੇ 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 ਚੰਡੀਗੜ੍ਹੀਆ ਸ਼ਾਟ ਗਰਾਊਂਡੜੀਆ ਵੇਖ ਖਲਵਾੜੇ ਵਾਲਾ ਵੀਰ ਫਿਰਦਾ, ਹੱਥ ਨੇ ਦੇ ਵੀਰ ਗਿਆ ਐਨ ਮੈਨੂੰ ਲੱਗਦਾ ਵੀ ਥਰੋ ਵੀ ਬੜੀ ਕਮਾਲ।
ਇਹ ਵੇਰ ਦਾ ਇਹਨਾਂ ਦੋ ਚਾਰਾਂ ਪਿੰਡਾਂ 'ਚ ਜੋ ਰਾਣੀਪੁਰ ਹੋਵੇ ਉਦੋਂ ਵੀ ਵੇਰ ਗਿਆ ਸੀਗਾ, ਅੱਜ ਵੀ ਵੇਰ ਗਿਆ। ਇਹ ਵੇਰ ਦਾ ਇੱਥੇ ਹੀ ਹੈ, ਜਦੋਂ ਇਹ ਵੇਰ ਜੇ ਫੇਰ ਕੰਮ ਸੌਖਾ ਨਹੀਂ ਹੁੰਦਾ, ਫੇਰ ਕੰਮ ਸੌਖਾ ਨਹੀਂ ਹੁੰਦਾ। ਲਗਭਗ ਮੈਚ ਜਿਹੜਾ ਸਮਾਪਤ ਹੈ, Mehmuwal ਦੀ ਟੀਮ ਫਸਟ ਹੈ ਤੇ ਸੈਕੰਡ Paploha। ਰਵੀ ਰਾਜਸਥਾਨੀ ਇੱਕ ਦੋ ਪ੍ਰਾਈਜ਼ ਆ ਬਣਾ ਦਈਏ। ਬਹੁਤ ਬੜਾ ਧੰਨਵਾਦ, ਇੰਨੀ ਹਾਜ਼ਰੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ ਨਿਬੇੜ ਦਿਓ।
ਹਾਂ, ਹੱਥ ਨਾਲ ਹੀ ਜ਼ਿੰਮੇਵਾਰੀ ਮੇਰੀ ਹੁੰਦੀ ਆ। ਬਾਲ ਪਾਉਣ ਲਈ ਮੁੰਡਾ ਫਿਰ ਤਿਆਰ ਬਰ ਤਿਆਰ ਪਰ ਡੀਜੇ ਚੰਡੀਗੜ੍ਹੀਆ।
ਮੈਚ ਕਵਾਂ ਕਿ ਉਦਾਂ ਕਵਾਂ, 10 ਸਾਲ ਜ਼ਿੰਮੇਵਾਰੀ ਨਿਭਾਈ ਹੈ। ਹਾਂ, ਫੇਰ 11 12 13 ਚ ਕੰਮ ਬਣਿਆ ਜਾ ਕੇ।